ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਸ੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲੇ ਤੇ ਉੱਥੇ ਜਿਹੜਾ ਉਹਨਾਂ ਨੇ ਇੱਕ ਲਿਖ ਕੇ ਦਿੱਤਾ ਚਿੱਠੀ ਪੱਤਰ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ ਤੇ ਵੀਡੀਓ ਵੀ ਸੁਣਾਉਣੇ ਆ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਸੁਖਬੀਰ ਬਾਦਲ ਦੇ ਖਿਲਾਫ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇੱਕ ਜਥੇਦਾਰ ਨੂੰ ਪੱਤਰ ਸੌਂਪਿਆ ਗਾ। ਉਹਦੇ ਵਿੱਚ ਕਿਹਾ ਗਾ ਕਿ ਸੁਖਬੀਰ ਬਾਦਲ ਤੇ ਸਖਤ ਐਕਸ਼ਨ ਲਿਆ ਜਾਵੇ ਤਾਂ ਕਿ ਕੋਈ ਅੱਗੇ ਤੋਂ ਪੰਥ ਦੇ ਨਾਲ ਧਰੋਹ ਨਾ ਕਮਾ ਸਕੇ। ਅੱਜ 27 ਅਗਸਤ ਹੋ ਗਿਆ, 30 ਅਗਸਤ ਨੂੰ ਸੁਖਬੀਰ ਬਾਦਲ ਜਿਹੜਾ ਉਹ ਅਕਾਲ ਤਖਤ ਤੇ ਪੇਸ਼ ਹੋਊਗਾ। ਤੇ ਤੁਹਾਨੂੰ ਇੱਕ ਵੱਡੀ ਖਬਰ ਵੀ ਦਿੰਨੇ ਆ, ਉਹ ਵੀ ਦੱਸਦੇ ਆ ਕਿ ਕੀ ਆ। ਪਹਿਲਾਂ ਬਿਆਨ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਿੰਘ ਸਭਾ ਦੀ 30 ਤਰੀਕ ਨੂੰ ਇਕੱਤਰਤਾ ਹੋ ਰਹੀ ਆ, ਉਹਦੇ ਬਾਰੇ ਚ ਜੋ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ, ਉਹਦੇ ਤੇ ਵਿਚਾਰ ਹੋਣੀ ਹੈ। ਤੇ ਉਹਨਾਂ ਦੇ ਜੋ ਕੁਛ ਇਹੋ ਜਿਹੇ ਕਾਰਨਾਮੇ ਸੀਗੇ, ਅਸੀਂ ਜਥੇਦਾਰ ਨੂੰ ਉਹਨਾਂ ਦੇ ਧਿਆਨ ਵਿੱਚ ਲਿਆਂਦੇ ਆ ਕਿ ਉਹ ਉਹਨਾਂ ਨੂੰ ਧਿਆਨ 'ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗੁਨਾਹ ਕੀਤੇ ਆ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਧਿਆਨ 'ਚ ਰੱਖਦਿਆਂ ਹੋਇਆਂ ਉਹ ਕੋਈ ਜਿਹੜਾ ਹੈ ਨਾ ਇਹ ਜਥੇਦਾਰ ਸਾਹਿਬ ਜੋ ਇੱਕ ਪੰਥਕ ਰਵਾਇਤਾਂ ਅਨੁਸਾਰ ਮਿਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋਹ ਕਮਾਉਣ ਜਾਂ ਪੰਥ ਦੀ ਜਿਹੜੀਆਂ ਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ। ਇਹ
ਇਹ ਸਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ, ਜਿਨ੍ਹਾਂ ਨੇ ਸਖਤ ਐਕਸ਼ਨ ਲਿੱਤਾ ਕਿ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜਾ ਫੌਰੀ ਐਕਸ਼ਨ ਲਿੱਤਾ ਜਾਵੇ। ਹੁਣ ਸੁਖਬੀਰ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਇੱਕ ਤਾਂ ਜਿਹੜਾ ਜਿਸ ਦਿਨ ਦਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੋਂ ਖਹਿੜੇ ਤੋਂ ਜਿਹੜਾ ਐਲਾਨ ਕਰਵਾਇਆ ਬਾਦਲ ਕਿਆਂ ਨੇ, ਉਹਦੇ ਵਿੱਚ ਹੁਣ ਇਹਨਾਂ ਨੂੰ ਭਾਰੀ ਜਿਹੜਾ ਮੁਸ਼ਕਲ ਪੈ ਗਈ ਆ ਕਿ ਸੁਖਬੀਰ ਬਾਦਲ ਦਾ ਸਾਥੀ ਜਿਹੜਾ ਸੱਜੀ ਬਾਂਹ ਮੰਨਿਆ ਜਾਂਦਾ ਸੀ ਡਿੰਪੀ ਢਿੱਲੋਂ, ਉਹ ਵੀ ਜਿਹੜਾ ਵੱਖ ਹੋ ਗਿਆ ਤੇ ਹੁਣ ਆਵਾਜ਼ਾਂ ਮਾਰ ਰਿਹਾ, ਸੁਖਬੀਰ ਬਾਦਲ ਘਰੇ ਆ ਜਾਓ ਜੀ, ਘਰੇ ਵਾਪਸੀ ਕਰ ਲਓ। ਸੁਖਬੀਰ ਸਿੰਘ, ਤੂੰ ਇਕੱਲੇ ਹੀ ਰਹਿ ਜਾਏਗਾ। ਅਜੇ ਤਾਂ ਕੀ ਹੋਇਆ, ਅਜੇ ਤਾਂ ਦੇਖੇਂਗਾ ਅੱਗੇ ਅੱਗੇ ਕੀ ਹੁੰਦਾ ਗਾ। ਕਹਿੰਦੇ ਤਾਂ ਹੁੰਦਾ, ਹੰਕਾਰਿਆ ਸੋ ਮਾਰਿਆ। ਹੰਕਾਰ ਜਿਹੜਾ ਬਹੁਤਾ ਗਾ, ਉਹ ਕਦੇ ਨਾ ਕਦੇ ਮਾਰ ਬੈਠਦਾ ਗਾ। ਤੋ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਖਿਲਾਫ ਬੋਲਦਾ ਪਿਆ ਗਾ, ਇਸ ਗੱਲ ਕਰਕੇ ਤੇਰੇ ਨਾਲ ਜਿਹੜਾ ਸਾਰਾ ਪੰਥ, ਸਾਰੀ ਕੌਮ ਨਾਰਾਜ਼ ਹੋ ਰਹੀ ਆ।
ਤੇ ਦੂਜੇ ਪਾਸੇ ਜਿਹੜਾ ਗਿੱਦੜਬਾਹਾ ਦੀ ਸੀਟ ਨੂੰ ਲੈ ਕੇ ਇਹ ਕਿਆਸਕਾਰੀਆਂ ਲਗਾਈਆਂ ਜਾ ਰਹੀਆਂ ਨੇ ਕਿ ਜਿਹੜਾ ਮਨਪ੍ਰੀਤ ਬਾਦਲ ਆ ਵੀ ਉਹ ਘਰ ਵਾਪਸੀ, ਜਾਣੀ ਕਿ ਸੁਖਬੀਰ ਬਾਦਲ ਦਾ ਤਾਏ ਦਾ ਮੁੰਡਾ, ਕਿ ਉਹ ਕਹਿੰਦਾ ਬਾਦਲ ਕਿਆਂ ਵੱਲੋਂ ਕਿਹਾ ਗਿਆ ਕਿ ਉਹ ਸਾਡੀ ਪਾਰਟੀ ਵਿੱਚ ਆ ਰਿਹਾ ਗਾ, ਜਲਦੀ ਜਿਹੜਾ BJP ਛੱਡ ਰਿਹਾ ਗਾ। ਤੇ ਦੂਜੇ ਪਾਸੇ ਮਨਪ੍ਰੀਤ ਸਿੰਘ ਬਾਦਲ ਦਾ ਬਿਆਨ ਆ ਗਿਆ, ਉਹ ਕਹਿੰਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਮੈਂ BJP ਛੱਡਦਾ। ਤੇ ਇਹ ਲੜਾਉਣਾ ਚਾਹੁੰਦੇ ਆ ਸੀਟ ਮਨਪ੍ਰੀਤ ਬਾਦਲ ਨੂੰ ਜਾਂ ਸੁਖਬੀਰ ਸਿੰਘ ਬਾਦਲ ਆਪ। ਜਿਹੜਾ ਢਿੱਲੋਂ ਗਿਆ ਗਾ ਗਿੱਦੜਬਾਹਾ ਤੋਂ ਚੋਣ ਲੜਨ ਦਾ ਜਿਹੜਾ ਚਾਹਵਾਨ ਸੀ, ਉਹਨੂੰ ਕਿਤੇ ਨਾ ਕਿਤੇ ਜਿਹੜਾ ਸੁਖਬੀਰ ਬਾਦਲ ਵੱਲੋਂ ਕਿਨਾਰਾ ਕੀਤਾ ਗਿਆ ਸੀ। ਹੁਣ ਤੁਹਾਨੂੰ ਮੈਂ ਦੱਸ ਦਿੰਦੇ ਆ ਕਿ ਜਿਹੜਾ ਡਿੰਪੀ ਢਿੱਲੋਂ ਆ ਜਿਹੜਾ, ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾਊਗਾ। ਆਮ ਆਦਮੀ ਪਾਰਟੀ ਕੀ ਕਰੂਗੀ? ਉਸ ਨੂੰ ਸੀਟ ਲੜਾਊਗੀ ਗਿੱਦੜਬਾਹੇ ਤੋਂ। ਦੂਜੇ ਪਾਸੇ ਰਾਜਾ ਵੜਿੰਗ ਦੀ ਪਤਨੀ ਜਿਹੜੀ ਅੰਮ੍ਰਿਤਾ ਵੜਿੰਗ ਆ, ਉਹ ਵੀ ਉੱਥੋਂ ਕਾਂਗਰਸ ਵੱਲੋਂ ਜਿਹੜੀ ਆਪਣਾ ਚੋਣ ਲੜੇਗੀ। ਹੁਣ ਸੁਖਬੀਰ ਬਾਦਲ ਕਹਿੰਦਾ ਰੁੰਡ ਮੁੰਡ ਹੋਈ ਪਿਆ ਗਾ, ਕਿਉਂਕਿ ਸੁਖਬੀਰ ਬਾਦਲ ਕਹਿੰਦਾ ਹੁਣ ਪੈਰ ਨਹੀਂ ਲੱਗਦੇ, ਇਹ ਤਾਂ ਆਪਣਾ ਜਿਹੜਾ ਬੋਰੀ ਬਿਸਤਰਾ ਗਾ ਉਹ ਇਕੱਠਾ ਕਰ ਲੈਣਾ, ਅਮਰੀਕਾ ਕੰਨੀ ਜਾਣ ਦੀ ਤਿਆਰੀ ਕਰ ਲੈਣ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜਮਾਂ ਨਕਾਰ ਦਿੱਤਾ। ਤੇ ਹੁਣ ਇੱਥੇ ਜਿਹੜੀ ਟੱਕਰ ਹੋਊਗੀ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਤੇ ਦੀਪ ਢਿੱਲੋਂ ਜਿਹੜਾ, ਡਿੰਪੀ ਢਿੱਲੋਂ ਸੌਰੀ, ਤੇ ਜਿਹੜਾ ਉਹ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਆ। ਹੁਣ ਟੱਕਰ ਫਸਵੀਂ ਹੋਣੀ ਆ ਤੇ ਇੱਥੇ ਜਿਹੜਾ ਸੀਟ ਦਾ ਚਾਹਵਾਨ ਕੋਈ ਨਹੀਂ ਰਹਿਣਾ। ਬਾਦਲ ਕਹੇ ਵੱਲੋਂ ਬੰਦਾ ਖੜ੍ਹਾ ਜੇ ਕੀਤਾ ਵੀ ਗਿਆ, ਉਹਦਾ ਕੋਈ ਵੈਲਿਊ ਨਹੀਂ ਰਹਿਣੀ। ਤੇ ਰਹਿ ਗਈਆਂ ਬਸ ਇਹ ਦੋ ਪਾਰਟੀਆਂ, ਤੀਜੀ ਪਾਰਟੀ BJP ਆ, ਉਹਦਾ ਕੋਈ ਆਧਾਰ ਨਹੀਂ। ਤੇ ਦੂਜੇ ਪਾਸੇ ਇੱਕ ਵੱਡੀ ਖਬਰ ਇਹ ਵੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈਗਾ। ਇਹ ਸੂਤਰਾਂ ਮੁਤਾਬਕ ਵੱਡੀ ਖਬਰ ਸਾਹਮਣੇ ਆਈ ਆ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਜਿੰਨਾ ਤੱਕ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆਉਂਦੇ, ਉਹਨਾਂ ਦੀ ਰਾਏ ਲੈਤੀ ਜਾਊਗੀ, ਉਹਨਾਂ ਨੂੰ ਪ੍ਰਧਾਨ ਬਣਾਇਆ ਜਾਊਗਾ। ਪਰ ਹੁਣ ਜਿਹੜੀ ਸੂਤਰਾਂ ਮੁਤਾਬਕ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਆ ਕਿ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇਗਾ।
ਤੇ ਇਸ ਗੱਲ ਨੂੰ ਲੈ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਭਾਈ ਤਰਸੇਮ ਸਿੰਘ ਅਤੇ ਹੋਰ ਜਿਹੜੇ ਸਿੰਘ ਮਿਲੇ ਨੇ, ਇਹ ਇਸ ਗੱਲ ਨੂੰ ਲੈ ਕੇ ਮਿਲੇ ਨੇ ਕਿ ਜਿਹੜਾ ਸੁਖਬੀਰ ਬਾਦਲ ਤੇ ਐਕਸ਼ਨ ਲਿੱਤਾ ਜਾਵੇ। ਤੇ ਹੁਣ ਸੁਖਬੀਰ ਬਾਦਲ ਦਾ ਜਿਹੜਾ ਉਹ ਝੁੱਗਾ ਚੌੜ ਹੋ ਗਿਆ ਤੇ ਜਿਹੜਾ ਢਿੱਲੋਂ ਸੀ ਉਹ ਵੀ ਬਾਗੀ ਹੋ ਗਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇੱਕ ਦੋ ਇਹਨਾਂ ਦੇ ਹੋਰ ਆਗੂ ਨੇ, ਮੇਨ ਆਗੂ ਨੇ, ਉਹਨਾਂ ਦੀ ਵੀ ਜਾਣ ਦੀ ਸੰਭਾਵਨਾ ਹੈਗੀ ਆ ਕਿਸੇ ਨਾ ਕਿਸੇ ਪਾਰਟੀ ਵਿੱਚ, BJP 'ਚ ਜਾ ਸਕਦੇ ਆ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦੇ ਆ। ਇਹਦਾ ਜੀਜਾ ਸਾਲੇ ਰਹਿ ਜਾਣਗੇ ਇਕੱਲੇ। ਇਹ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਸੁਖਬੀਰ ਬਾਦਲ ਵੱਲੋਂ ਜਿਹੜਾ ਪਾਪ ਜਿਹੜਾ ਉਹ ਕਰ ਬੈਠਾ ਨਾ, ਕਹਿੰਦੇ ਹੁੰਦੇ ਆ ਕਿ ਪਾਪ ਕਮਾਉਂਦਿਆਂ ਤੇਰਾ ਕੋਈ ਨਾ ਬੈਲੀ, ਬੇਲੀ ਰਾਮ। ਜਦੋਂ ਬੰਦਾ ਪਾਪ ਕਮਾਉਂਦਾ ਤੇ ਉਹਦਾ ਕੋਈ ਬੇਲੀ, ਯਾਰ ਦੋਸਤ ਕੋਈ ਨਹੀਂ ਕੰਮ ਆਉਂਦਾ, ਫਿਰ ਉਹਨੂੰ ਸਾਰੀਆਂ ਆਪਣੇ ਤੇ ਭੁਗਤਣੀਆਂ ਪੈਂਦੀਆਂ ਨੇ। ਬੜਾ ਇਹਨੇ ਸੌਦਾ ਸਾਧ ਦੇ ਗਿੱਟਿਆਂ 'ਚ ਡਿੱਗਿਆ, ਉਹਦੀਆਂ ਵੋਟਾਂ ਲੈਣ ਖਾਤਰ ਉਹਨੇ ਪ੍ਰੇਮੀਆਂ ਨੂੰ ਪੁਸ਼ਤ ਪਨਾਹ ਦਿੱਤੀ, ਬੇਅਦਬੀ ਅੱਖੀਂ ਵੇਖ ਕੇ ਜਰਿਆ ਗਿਆ, ਕਿਸੇ ਤੇ ਕੋਈ ਕੇਸ ਨਹੀਂ ਚਲਾਇਆ, ਕਿਸੇ ਨੂੰ ਕੋਈ ਫੜਿਆ ਨਹੀਂ। ਸਗੋਂ ਅਕਾਲ ਤਖਤ ਤੋਂ ਜਿਹੜਾ ਬੰਦਾ ਪੰਥ ਤੋਂ ਛੇਕਿਆ ਗਿਆ, ਉਹਦੇ ਇਹ ਪੈਰੀਂ ਡਿੱਗਦਾ ਰਿਹਾ। ਮੈਂ ਤਾਂ ਸੁਣਿਆ ਕਿ ਹੁਣ ਜਿਹੜਾ ਆ ਢਿੱਲੋਂ ਤੋਂ ਬਾਅਦ ਜਿਹੜਾ ਵੀ ਉੱਚੀ ਉੱਚੀ ਰੋਇਆ ਕਹਿੰਦੇ ਸੁਖਬੀਰ ਬਾਦਲ। ਇਹ ਸੁਣਨ ਦੇ ਵਿੱਚ ਆਇਆ, ਇਹ ਕਹਿੰਦੇ ਪੰਜ ਸੱਤ ਵਾਰੀ ਰੋ ਪਿਆ, ਜਵਾਕਾਂ ਵਾਂਗੂ ਕਰਦਾ ਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ। ਇਹ ਤਾਂ ਹੁਣ ਹਾਏ ਹਾਏ ਕਰੂਗਾ, ਅਜੇ ਤਾਂ ਇਹਦਾ ਦਿਮਾਗ ਹੱਲੂਗਾ। ਤੇ ਵਿਰਸੇ ਵਲਟੋਹੇ ਵਰਗੇ ਜਿਹੜਾ ਪ੍ਰਧਾਨੀਆਂ ਸਾਂਭਣਗੇ, ਇਹ ਤੁਸੀਂ ਯਾਦ ਰੱਖ ਲਿਓ। ਤੇ ਸੁਖਬੀਰ ਜਿਹੜਾ ਬਾਦਲ ਦਾ, ਇਹਦਾ ਮੈਂਟਲ ਜਿਹੜਾ ਹੋਇਆ ਪਿਆ ਗਾ। ਹੁਣ ਜਿਹੜਾ ਗੁਰਦੀਪ ਸਿੰਘ ਖੇੜਾ ਬੰਦੀ ਸਿੰਘ ਆ ਮੋਹਰਾ ਬਣਾਇਆ, ਇੱਕ ਤਾਂ ਉਹਨੇ ਆਪਦੇ ਤੇ ਕਲੰਕ ਲਵਾ ਲਿਆ, ਦੂਜਾ ਬਾਦਲ ਕਿਆਂ ਲਾ ਲਿਆ। ਤੇ ਹੁਣ ਜਿਹੜਾ ਕਿਹਾ ਜਾ ਰਿਹਾ ਸੀ ਕਿ ਗੁਰਦੀਪ ਸਿੰਘ ਖੇੜੇ ਨੂੰ ਜਿਹੜਾ ਅਕਾਲੀ ਦਲ ਦੇ ਵਿੱਚ ਕੋਈ ਅਹੁਦਾ ਦਿੱਤਾ ਜਾਵੇਗਾ, ਇਸ ਕਰਕੇ ਜਿਹੜਾ ਪਾਰਟੀ ਜਿਹੜੀ ਆ ਰਹਿੰਦੀ ਜਿਹੜੀ ਮਾੜੀ ਮੋਟੀ, ਉਹ ਵੀ ਹੁਣ ਖੁੰਝਦੀ ਨਜ਼ਰ ਆ ਰਹੀ ਆ।
ਇਹ ਵੱਡੇ ਐਤਕੀ ਜਿਹੜੇ ਤੁਹਾਨੂੰ ਦੋ ਖਬਰਾਂ ਸੀ, ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਜਿਹੜਾ ਕਹਿੰਦੇ ਆ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈਗਾ, ਕਿਸੇ ਵਕਤ ਵੀ ਜਿਹੜਾ ਐਲਾਨ ਹੋਣਾ ਬਾਕੀ ਆ। ਇਹ ਸਾਡੇ ਸੂਤਰਾਂ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ। ਦੂਜੇ ਪਾਸੇ ਮਨਪ੍ਰੀਤ ਬਾਦਲ ਜਿਹੜਾ ਹੈਗਾ ਉਹ BJP ਦੇ ਵਿੱਚ ਹੀ ਰਹੂਗਾ। ਉਹ ਬਾਦਲ ਕਿਆਂ ਤੋਂ ਕਿਨਾਰਾ ਕਰ ਚੁੱਕਿਆ ਹੈਗਾ, ਉਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਬਾਦਲ ਕੇ ਹੁਣ ਕਿੰਨੇ ਕੁ ਪਾਣੀ ਦੇ ਵਿੱਚ ਆ। ਉਹਨਾਂ ਦੀ ਡੁੱਬਦੀ ਬੇੜੀ ਨੂੰ ਕੌਣ ਪਾਰ ਲਾਊਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਲੱਗਦਾ ਨਹੀਂ ਹੁੰਦਾ, ਕਹਿੰਦੇ ਜਦੋਂ ਬੰਦਾ ਬੇੜੀ ਡੁੱਬਣ ਲੱਗਦੀ ਆ, ਪਾਪ ਕਮਾਏ ਹੋਣ ਤਾਂ ਫਿਰ ਉਹ ਡੁੱਬ ਕੇ ਰਹਿੰਦੀ ਆ। ਤੇ ਹੁਣ ਜਿਹੜਾ ਗਿੱਦੜਬਾਹਾ ਦੀ ਸੀਟ ਆ, ਉਹ ਕਾਂਗਰਸ ਤੇ ਜਾਂ ਆਮ ਆਦਮੀ ਪਾਰਟੀ ਦੇ ਦੋਨਾਂ ਦੇ ਪਾਲੇ ਵਿੱਚ ਗੇਮ ਆ ਤੇ ਥੋੜ੍ਹੇ ਮਾਰਜਨ ਦੇ ਨਾਲ ਹੀ ਜਿਹੜਾ ਉੱਥੋਂ ਜਿੱਤ ਪ੍ਰਾਪਤ ਹੋਊਗੀ, ਕਿਉਂਕਿ ਜਿਮਨੀ ਚੋਣ ਹੋਣ ਵਾਲੀ ਆ। ਰਾਜਾ ਵੜਿੰਗ ਵੱਲੋਂ ਜਿਹੜਾ ਉੱਥੇ ਲੁਧਿਆਣੇ ਜਾ ਕੇ ਜਿਹੜੀ ਸੀਟ ਲੜੀ ਗਈ ਸੀ ਤੇ ਉਹ ਜਿਹੜੀ ਸੀਟ ਹੁਣ ਖਾਲੀ ਹੋ ਗਈ ਆ ਤੇ ਉੱਥੇ ਜਿਹੜਾ ਹੁਣ ਜਿਮਨੀ ਚੋਣ ਹੋਣ ਵਾਲੀ ਆ ਜਲਦੀ। ਦੋ ਪਾਰਟੀਆਂ ਦਾ ਮੁਕਾਬਲਾ ਹੀ ਆ, ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਨੂੰ ਜਿਹੜੇ ਕਹਿੰਦੇ ਸੀ ਸਿਆਸਤ ਨਹੀਂ ਕਰਨੀ ਆਉਂਦੀ, ਇਹ ਤਾਂ ਨਵੇਂ ਆਏ ਨੇ ਜੀ, ਇਹ ਤਾਂ ਭਗਵੰਤ ਮਾਨ ਆਏ ਆ ਜੀ, ਵਾਹ ਜੀ। ਪਰ ਭਗਵੰਤ ਮਾਨ ਸਾਰੇ ਬੰਦੇ ਜਿਹੜੇ ਪੱਟੀ ਜਾ ਰਿਹਾ ਹੈਗਾ। ਅਕਾਲੀ ਦਲ ਦੇ ਫਰ ਨੇ ਜਿਹੜੇ ਦਿਨੋਂ ਦਿਨ ਛੋਟੇ ਹੁੰਦੇ ਜਾ ਰਹੇ ਨੇ। ਸ਼ਾਇਦ ਇਹਨਾਂ ਨੇ ਡਾਰੀ ਮਾਰਨੀ ਜਿਹੜੀ ਆ ਉਹ ਵੀ ਭੁੱਲ ਜਾਣੀ ਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਐ ਨਹੀਂ ਪਤਾ ਕਿ ਭਗਵੰਤ ਮਾਨ ਹੋਰ ਵੱਡਾ ਪਟਾਕਾ ਪਾ ਦੇ। ਉਹਨਾਂ ਦਾ ਇੱਕ ਹੀ ਮਕਸਦ ਆ ਕਿ ਅਕਾਲੀ ਦਲ ਨੂੰ ਜਿਹੜਾ ਜੜ੍ਹਾਂ ਤੋਂ ਖਤਮ ਕਰਨਾ ਗਾ। ਇਹ ਮਿਥਿਆ ਹੋਇਆ ਗਾ ਆਮ ਆਦਮੀ ਪਾਰਟੀ ਦਾ ਜਿਹੜਾ ਟੀਚਾ ਹੈਗਾ। ਇਹ ਜਿਹੜਾ ਟੀਚਾ ਗਾ, ਇਹ ਕਦੇ RSS ਦਾ ਟੀਚਾ ਹੁੰਦਾ ਸੀ ਕਿ ਬੰਦੇ ਨੂੰ ਕਿਵੇਂ ਮਾਰਨਾ, ਬੋਲਾਂ ਨਾਲ ਮਾਰਨਾ ਕਿ ਕਲਮ ਨਾਲ ਮਾਰਨਾ, ਕਿਵੇਂ ਮਾਂਜਣਾ ਬੰਦੇ ਨੂੰ। ਤੇ ਹੁਣ ਜਿਹੜਾ ਅਕਾਲ ਤਖਤ ਦੇ ਵਿੱਚ ਹੁਣ 30 ਤਰੀਕ, ਜਿਹੜਾ 30 ਅਗਸਤ ਨੂੰ ਸੁਖਬੀਰ ਬਾਦਲ ਜਾ ਰਿਹਾ, ਉੱਥੇ ਕੀ ਫੈਸਲਾ ਆਉਂਦਾ ਇਹ ਤਾਂ ਜਥੇਦਾਰ ਉਸ ਮੌਕੇ ਦੱਸਣਗੇ। ਪੰਜ ਜਥੇਦਾਰ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋ ਰਹੀ ਆ ਤੇ ਉੱਥੇ ਇਹਦੇ ਤੇ ਕੀ ਜਿਹੜੀ ਗੱਲ ਡਿੱਗਦੀ ਆ। ਕਹਿਣ ਦਾ ਭਾਵ ਕਿ ਹੁਣ ਲੱਗਦਾ ਕਿ ਲਗਭਗ ਦੇ ਤੈਅ ਹੋ ਚੁੱਕਿਆ ਗਾ, ਬਾਦਲ ਦਾ ਜਿਹੜਾ ਲਾਣਾ ਗਾ ਜਾਂ ਬਾਦਲ ਪਾਰਟੀ ਆ ਉਹ ਖੇਰੂ ਖੇਰੂ ਹੋ ਚੁੱਕੀ ਆ। ਇਸ ਕਰਕੇ ਹੁਣ ਇਹਨਾਂ ਦਾ ਮੁਸ਼ਕਲ ਆ। ਪੰਜਾਬ ਦੇ ਵਿੱਚ ਇਹ ਲੋਕ ਹਰ ਵਕਤ ਕਹਿੰਦੇ ਸੀ ਕਦੇ ਭਾਰਤ ਪੰਜਾਬ ਦੇ ਵਿੱਚ ਡਾਇਨਾਸੌਰ ਤਾਂ ਮੁੜ ਕੇ ਆ ਸਕਦੇ ਆ, ਪਰ ਅਕਾਲੀ ਦਲ ਨਹੀਂ ਕਦੇ ਆ ਸਕਦਾ। ਲੋਕ ਇੱਥੋਂ ਤੱਕ ਵੀ ਗਾਹਾਂ ਕਹਿੰਦੇ ਆ ਕਿ ਖੁਸਰਿਆਂ ਦੇ ਨਿੰਮ ਤਾਂ ਵੱਜ ਸਕਦਾ ਗਾ, ਪਰ ਅਕਾਲੀ ਦਲ ਪਾਰਟੀ ਮੁੜ ਸੁਰਜੀਤ ਹੋਣ ਤੇ ਨਿੰਮ ਨਹੀਂ ਵੱਜੇਗਾ। ਇਹ ਲੋਕਾਂ ਦੀ ਜਿਹੜੀ ਭਾਵਨਾ ਕਹਿ ਦਈਏ, ਬੋਲ ਕਹਿ ਦਈਏ, ਬਹੁਤ ਜਿਹੜੇ ਤਿੱਖੇ ਨੇ ਤੇ ਲੋਕਾਂ ਵੱਲੋਂ ਜਿਹੜਾ ਇੱਕ ਮਜ਼ਾਕੀਆ ਵੀ ਬਣਾਇਆ ਜਾ ਰਿਹਾ ਤੇ ਕੁਝ ਸੱਚ ਵੀ ਹੋ ਰਿਹਾ ਹੈਗਾ। ਹੁਣ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਅਕਾਲੀ ਦਲ ਦਾ ਜਿਹੜਾ ਸਫਾਇਆ ਲਗਭਗ ਤੈਅ ਆ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਥਾਪਿਆ ਜਾ ਰਿਹਾ ਹੈਗਾ। ਜਿਹੜਾ ਅਕਾਲੀ ਦਲ ਉਹ ਕਿਸੇ ਦੇ ਹਿੱਸੇ ਨਹੀਂ ਆਇਆ, ਇੱਕ ਬਾਦਲ ਪਾਰਟੀ ਆ ਜਿਹੜੀ ਕਿ ਕਬਜ਼ਾ ਕਰੀ ਬੈਠੀ ਸੀ ਅਕਾਲੀ ਦਲ ਤੇ, ਪਰ ਹੁਣ ਨਵਾਂ ਅਕਾਲੀ ਦਲ ਸੁਰਜੀਤ ਹੋ ਰਿਹਾ ਹੈਗਾ। ਇਸ ਬਾਰੇ ਤੁਸੀਂ ਕੀ ਕਹੋਗੇ, ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਇਹ ਵੀ ਗੱਲ ਚੱਲ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ 2027 ਦੇ ਵਿੱਚ ਮੁੱਖ ਮੰਤਰੀ ਬਣਾਇਆ ਜਾ ਸਕਦਾ ਗਾ। ਇਹ ਵੱਡੀ ਇੱਕ ਲਹਿਰ ਚੱਲੂਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜਿਸ ਤਰ੍ਹਾਂ ਖਡੂਰ ਸਾਹਿਬ ਵਾਸੀਆਂ ਨੇ ਵੱਡਾ ਜਿਹੜਾ ਮਾਰਜਨ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਗਾ, ਫਿਰ ਸਰਕਾਰਾਂ ਨੇ ਉਹਨਾਂ ਤੇ ਕੀ ਕੁਝ ਨਹੀਂ ਕੀਤਾ, ਸਾਰਿਆਂ ਨੂੰ ਪਤਾ ਗਾ ਤੁਹਾਨੂੰ। ਇਸ ਨੂੰ ਲੈ ਕੇ ਹੁਣ ਸਿੱਖ ਕੌਮ ਜਿਹੜੀ ਇਕੱਠੀ ਹੋ ਰਹੀ ਆ, ਸਿਰਫ ਇਕੱਲੇ ਬਾਦਲ ਦਲ ਨੂੰ ਛੱਡ ਕੇ, ਤੇ ਆਉਣ ਵਾਲੀ 2027 ਦੇ ਵਿੱਚ ਕੁਝ ਵੀ ਹੋ ਸਕਦਾ ਗਾ। ਤੇ ਇਹ ਜੇਕਰ ਬਦਲਾਅ ਆ ਸਕਦਾ ਤੇ ਉਸ ਤੋਂ ਬਾਅਦ ਤੀਜਾ ਬਦਲਾਅ, ਚੌਥਾ ਬਦਲਾਅ ਵੀ ਜਿਹੜਾ ਆ ਸਕਦਾ ਗਾ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।